ਬੇਸਿਕਲੀ ਜੀ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਲ੍ਹ ਤੋਂ ਅਸੀਂ ਇੱਕ ਲੋਪੋਕੇ ਦੇ ਵਿੱਚ ਸਬ ਡਿਵੀਜ਼ਨ ਦੇ ਵਿੱਚ ਜੋ ਸਿਚੁਏਸ਼ਨ ਨੂੰ ਹੈਂਡਲ ਕਰ ਰਹੇ ਹਾਂ, ਇਹ ਸਾਰਾ ਸੱਕੀ ਨਾਲੇ ਦਾ ਪ੍ਰਭਾਵ ਹੈ ਜਿਹਨੂੰ ਅਸੀਂ ਇਸ ਵੇਲੇ ਦੇਖ ਰਹੇ ਹਾਂ। ਅਦਰਵਾਈਜ਼ ਰਾਵੀ ਦੇ ਵਿੱਚ ਜਿਹੜਾ ਪਾਣੀ ਦਾ ਫਲੋ ਹੈ ਉਹ ਘੱਟ ਰਿਹਾ ਵਾ, ਉੱਥੇ ਕੋਈ ਦਿੱਕਤ ਨਹੀਂ ਹੈਗੀ। ਜਿੰਨਾ ਫਲੋ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਆਊਟਫਾਲ ਇੱਥੇ ਆਪਣਾ ਸੱਕੀ ਨਾਲੇ ਦੇ ਵਿੱਚ ਹੋਇਆ, ਉਹਨੂੰ ਹੈਂਡਲ ਕਰ ਰਹੇ ਹਾਂ। ਕੁਛ ਪਿੰਡ ਜਿਹੜੇ ਸਾਡੇ ਲੋਪੋਕੇ ਸਬ ਡਿਵੀਜ਼ਨ ਦੇ ਇਹਦੀ ਚਪੇਟ ਦੇ ਵਿੱਚ ਆਏ ਹੋਏ ਹੈ। ਸਾਰੇ ਰੈਸਕਿਊ ਆਪਰੇਸ਼ਨ ਜਿਹੜੇ ਹੈ ਉਹ ਇਨ ਅਰੇਂਜਮੈਂਟ ਸਾਰੇ ਇਨ ਪਲੇਸ ਹੈਗੇ ਹੈ। ਐਨ ਡੀ ਆਰ ਐਫ ਦੀਆਂ ਟੀਮਸ ਸਾਡੇ ਨਾਲ ਹੀ ਇੱਥੇ ਤਾਇਨਾਤ ਹੈਗੀਆਂ ਵਾ। ਬੋਟਸ ਸਫੀਸ਼ੀਐਂਟ ਕੁਆਂਟਿਟੀ ਦੇ ਵਿੱਚ ਹੈਗੀ ਹੈ, ਜਿਨ੍ਹਾਂ ਨੂੰ ਅਸੀਂ ਡੀ ਆਰ ਓ ਸਾਹਿਬ ਮੇਰੇ ਨਾਲ ਹੀ ਨੇ ਇੱਥੇ ਸਾਡੇ ਮੇਰੇ ਨਾਲ, ਅਸੀਂ ਜੁਆਇੰਟਲੀ ਇਹਨੂੰ ਆਪਰੇਸ਼ਨ ਨੂੰ ਇੱਥੇ ਹੈਂਡਲ ਕਰ ਰਹੇ ਹਾਂ। ਅਸੀਂ ਸਿਚੁਏਸ਼ਨ ਨੂੰ ਅਸੈਸ ਕਰ ਰਹੇ ਹਾਂ। ਤਕਰੀਬਨ ਤੇਰ੍ਹਾਂ ਚੌਦਾਂ ਪਿੰਡ ਜਿਹੜੇ ਹੈ ਉਹ ਸਾਡੇ ਇਸ ਵੇਲੇ ਵਲਨਰੇਬਲ ਹੋਏ ਹੋਏ ਹੈ, ਜਿਹਦੇ ਵਿੱਚੋਂ ਇੱਕ ਨੇਪਾਲ ਪਿੰਡ ਕੋਟਲੀ ਜਿਹੜਾ ਕੋਰੋਟਾਣਾ ਕੱਲ੍ਹ ਦਾ ਹੀ ਹੈ, ਤੁਹਾਨੂੰ ਪਤਾ ਹੀ ਹੈ ਚਪੇਟ ਦੇ ਵਿੱਚ, ਇਹਨੂੰ ਕੱਲ੍ਹ ਅਸੀਂ ਸਾਰੇ ਇਸ਼ੂਜ਼ ਇਹਦੇ ਐਡਰੈਸ ਕਰ ਲਏ ਹੈ। ਤਕਰੀਬਨ ਸੱਠ ਲੋਕ ਇੱਥੋਂ ਇਵੈਕੂਏਟ ਕੀਤੇ ਗਏ ਕੱਲ੍ਹ। ਅੰਦਰ ਰਾਸ਼ਨ ਪਾਣੀ ਵੀ ਪ੍ਰੋਪਰ ਹੈ, ਲੋਕਾਂ ਦੇ ਨਾਲ ਰਾਬਤਾ ਵੀ ਹੈਗਾ ਵਾ। ਨੈਕਸਟ ਸਾਡਾ ਨੇਪਾਲ ਪਿੰਡ ਜਿਹੜਾ ਵਾ ਉਹ ਚਾਰ ਚੁਫੇਰੇ ਉਹ ਘਿਰ ਚੁੱਕਾ ਵਾ, ਹੁਣ ਅਸੀਂ ਉਹਨੂੰ ਟਾਰਗੇਟ ਕਰਾਂਗੇ। ਉਸ ਤੋਂ ਇਲਾਵਾ ਮਿਆਦੀ ਖੁਰਦ, ਸ਼ਾਹਪੁਰ, ਚੱਕ ਫਤਿਹ ਖਾਂ, ਆਪਣਾ ਤਕਰੀਬਨ ਹੋਰ ਚੂਚਕਵਾਲ, ਭੱਗੂਪੁਰ ਉਤਾੜ, ਲੋਧੀ ਗੁੱਜਰ, ਮੰਝ ਵਗੈਰਾ, ਇੱਦਾਂ ਤੇਰ੍ਹਾਂ ਚੌਦਾਂ ਪਿੰਡ ਜਿਹੜੇ ਆ ਹੁਣ ਅਸੀਂ ਉਹਨਾਂ ਨੂੰ ਸਾਰੀ ਅਪਰੇਜ਼ਲ ਕਰਕੇ ਅਤੇ ਉੱਥੇ ਥੋੜ੍ਹਾ ਜਿਹਾ ਸੈਂਟਰਸ ਦੇ ਵਿੱਚ ਐਨ ਡੀ ਆਰ ਐਫ teams ਨੂੰ ਵੀ ਥੋੜ੍ਹਾ ਐਲੋਕੇਟ ਕਰਾਂਗੇ, ਬੋਟਸ ਦੀ ਉੱਥੇ ਡਿਸਟਰੀਬਿਊਸ਼ਨ ਕਰਕੇ ਅਤੇ ਰਿਲੀਫ ਆਪਰੇਸ਼ਨ ਅਕੋਰਡਿੰਗਲੀ ਚਲਾਵਾਂਗੇ। ਬੇਸਿਕ ਗੱਲ ਇਹ ਹੈ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ, ਨਾ ਪੈਨਿਕ ਕਰਨ ਦੀ ਲੋੜ ਹੈਗੀ ਹੈ। ਆਫਤ ਦੇ ਉੱਤੇ ਤਾਂ ਕੋਈ ਜ਼ੋਰ ਨਹੀਂ, ਪਰ ਆਫਤ ਪ੍ਰਬੰਧਨ ਦੇ ਉੱਤੇ ਸਾਰਾ ਸਾਡਾ ਜ਼ੋਰ ਹੈਗਾ, ਉਹਨੂੰ ਟੈਕਲ ਕਰ ਰਹੇ ਹਾਂ। ਕਿਸੇ ਨੂੰ ਘਬਰਾਉਣ ਦੀ ਗੱਲ ਨਹੀਂ ਹੈਗੀ। ਸਾਰਾ ਸਰਕਾਰ ਔਰ ਪ੍ਰਸ਼ਾਸਨ ਲੋਕਾਂ ਦੇ ਨਾਲ ਹੈ ਇਸ ਵੇਲੇ।